ਆਪਾਂ ਤਾਂ ਕਦੇ ਵੀ ਕਿਸੇ ਨੂੰ ਗਲਤ ਰਾਏ ਨਹੀਂ ਦਿੱਤੀ ਕੁਲਦੀਪ ਸਿੰਘ, ਤੂੰ ਤਾਂ ਫੇਰ ਵੀ ਮੇਰਾ ਜਿਗਰੀ ਯਾਰ ਹੈ।
ਜੋ ਮੈਂ ਕਹਿ ਰਿਹਾ ਨਾ, ਸਮਝ ਤੂੰ ਵੀ ਰਹੀ ਹੈ। ਸਹੀ ਸਹੀ ਦੱਸ ਵੀ ਬੰਦਾ ਕੌਣ ਹੈ ਇਹ ਜਿਹਨੂੰ ਨਾਲ ਲਈ ਫਿਰਦੀ ਹੈ?
ਕੀ ਬਣਾਈ ਜਾਂਦੇ ਹੋ?
ਉਹ ਕੁਛ ਨਹੀਂ, ਮਾੜੀ ਜੀ ਸੈਟਿੰਗ ਜੀ ਕਰਨ ਵਾਲੀ ਹੈ।
ਅੱਛਾ, ਮੈਂ ਚੱਲਦੀ ਆ ਤੇ ਡੋਂਗੇ ਡੂੰਗੇ ਲਾ ਦਿਓ ਭਰ ਕੇ, ਹੈਂ।
ਉਹ ਤਾਂ ਮੈਂ ਲਾਤੇ ਸੀ ਸੁਬਾਹ ਹੀ।
ਤੇ ਪਾਣੀ ਮੇਰੀ ਬੋਤਲ 'ਚ ਪਾਤਾ?
ਹਾਂ ਹਾਂ ਹਾਂ, ਪਾਇਆ ਪਿਆ, ਦੇਖ।
ਹਾਂ, ਲਿਆ।
ਠੰਡਾ ਠੰਡਾ ਪਾਣੀ ਹੈ ਪੂਰਾ।
ਅੱਛਾ ਅੱਛਾ, ਤੇ ਚਲ ਠੀਕ ਹੈ, ਫਿਰ ਮੈਂ ਚੱਲਦੀ ਆ ਤੇ ਆ ਲਓ ਪੈਸੇ, ਸਬਜ਼ੀ ਸੁਬਜ਼ੀ ਬਣਾ ਲਿਓ ਹੈ। ਤੇ ਫੁਲਕੇ ਮੈਂ ਆਉਣ ਲੱਗੀ ਹੋਟਲ ਤੋਂ ਹੀ ਫੜ ਲਿਆਉਂਗੀ।
ਠੀਕ ਹੈ। ਚੱਲ ਕੋਈ ਨਹੀਂ, ਠੀਕ ਹੈ।
ਲੰਚ ਆਪਾਂ ਇਕੱਠੇ ਹੀ ਕਰਾਂਗੇ ਦੁਪਹਿਰੇ।
ਹਾਂ, ਠੀਕ ਹੈ, ਠੀਕ ਹੈ। ਲੈ, ਅੱਛਾ ਸਬਜ਼ੀ ਸੁਬਜ਼ੀ ਬਣਾ ਲੈ। ਵੀ ਕਮਲੀਏ, 500 ਦਾ ਬੰਦੇ ਕੋਲੇ ਨੋਟ ਹੋਵੇ ਤਾਂ ਫਿਰ ਆਲੂ ਗੰਢੇ ਬਣਾਉਣੇ ਆ? ਮੀਟ ਬਣਾਵਾਂਗੇ ਅੱਜ ਮੀਟ ਹੈ। ਬਾਕੀ ਜਿਹੜਾ ਸਮਾਨ ਲਿਆਉਣਾ ਉਹ ਤਾਂ ਮੈਂ ਆਪੇ ਲੈ ਆਉਣਾ। ਗੰਢੇ ਗੁੰਡੇ ਚੀਰ ਲੈ ਮਿੱਤਰਾ, ਬਣਾਉਣੇ ਆ ਫਿਰ। ਤੇ ਕਮਲ ਦੇ ਨਾਲ ਦੁਪਹਿਰੇ ਲੰਚ ਮੁਰਗੇ ਨਾਲ ਕਰਾਂਗੇ।
ਉਹ ਅੱਜ ਤਾਂ ਲੇਟ ਹੀ ਬਹੁਤ ਹੋ ਗਈ, ਸਰ ਬੋਲਣਗੇ ਮੈਨੂੰ। ਬਸ ਐਵੇਂ ਹੀ ਨਾ।
ਚੰਗੀ ਹੈ ਵਿਚਾਰੀ ਯਾਰ, ਤੇ ਮੀਟ ਬਣਾ ਲਾਂਗੇ ਤਾਂ ਇਹਦੇ 'ਚ ਵੀ ਜਾਨ ਪਊਗੀ। ਵਿਚਾਰੀ ਜਾਂਦੀ ਹੈ, ਮਿਹਨਤ ਕਰਦੀ ਹੈ, ਹੈਂ। ਨਾਲੇ ਮੀਟ ਤੋਂ ਪਹਿਲਾਂ ਪਹਿਲਾਂ ਮਿੰਟੂ ਨੂੰ ਬੁਲਾ ਲੈਂਦੇ, ਪੈਗ ਸ਼ੈਗ ਲਾ ਲਾਂਗੇ, ਨਜ਼ਾਰਾ ਲੈ ਲਾਂਗੇ, ਹੈਂ। ਇਹਦੇ ਆਉਣ ਨੂੰ ਕੰਮ ਨਿਬੇੜ ਦਿਆਂਗੇ, ਨਹੀਂ ਤਾਂ ਐਵੇਂ ਕਈ ਵਾਰੀ ਜਨਾਨੀਆਂ ਬੋਲਣ ਵੀ ਲੱਗ ਜਾਂਦੀਆਂ ਹੁੰਦੀਆਂ, ਹੈਂ। ਚਲੋ ਗੰਢੇ ਜੇ ਕਰਕੇ ਨਾ ਦਵਾ ਦਵਾ ਮੈਂ ਲੈ ਕੇ ਆਉਣਾ ਮੀਟ ਤੇ ਬਣਾਉਣੇ ਆ ਫਿਰ ਮੁਰਗੀ ਦਾ ਬੱਚਾ।
ਕੁਲਦੀਪ, ਓ ਕੁਲਦੀਪ, ਕਿਹੜੇ ਖੂੰਜੇ 'ਚ ਲੁਕਿਆ ਬੈਠਾ ਹੈ? ਲੱਗਦਾ ਬੱਕਰਾ ਤਾਂ ਹੀ ਬੈਠਾ ਹੈ।
ਓਏ ਆ ਜਾ ਆ ਜਾ, ਸੜਾਕੇ ਮਾਰਦਾ।
ਉਹ ਘਰੇ ਹੀ ਹੈ, ਆ ਗਿਆ। ਹੋਰ ਕੁਲਦੀਪ, ਕੀ ਹਾਲ ਹੈ?
ਬਹੁਤ ਵਧੀਆ।
ਕਿਵੇਂ ਅੱਜ ਦੁਪਹਿਰੇ ਲੱਗਿਆ ਪਿਆ?
ਬਸ ਰੱਬ ਨੇ ਕਰਮਾਂ ਚ ਐਸ਼ ਲਿਖੀ ਹੈ। ਲੈ ਤੂੰ ਵੀ ਲਾ।
ਦੇ ਯਾਰ, ਦੁਪਹਿਰੇ ਤੋਂ ਮੈਂ
ਉਹ ਫੜ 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 ਫੜ।
ਇੱਕ ਗੱਲ ਦੱਸ ਕੁਲਦੀਪ।
ਹਾਂ।
ਯਾਰ ਤੂੰ ਵੇਹਲੇ ਵੇਹਲੇ ਸੈੱਟ ਹੋ ਗਿਆ, ਮਕਾਨ ਵੀ ਪਲਾਸਟਰ ਕਰਾ ਲਿਆ ਹੈ, ਦੁਪਹਿਰੇ ਦਾਰੂ ਪੀਣ ਲੱਗ ਜਾਂਦਾ ਆ, ਮੀਟ ਮੂਟ ਵੀ ਦੁਪਹਿਰੇ ਧਰਨ ਲੱਗ ਗਿਆ।
ਹਾਂ,
ਇੰਨਾ ਖਰਚਾ ਯਾਰ ਕਿੱਥੋਂ ਪੂਰਾ ਕਰਦਾ ਹੈ?
ਤੈਨੂੰ ਨਹੀਂ ਪਤਾ?
ਨਾ।
ਉਹ ਭਰਜਾਈ ਤੇਰੀ ਸ਼ਹਿਰ ਲੱਗੀ ਹੈ, ਜੌਬ ਕਰਦੀ ਜੌਬ।
ਜੌਬ ਕਰਦੀ ਹੈ?
ਹੋਰ ਜਾਣ ਲੱਗੀ 1000 ਕਦੇ 1500 ਰੁਪਇਆ ਆਪਣੀ ਜੇਬ ਚ ਪਾ ਦਿੰਦੀ ਹੈ।
ਅੱਛਾ ਯਾਰ।
ਹੋਰ ਅੱਜ ਤਾਂ ਸਾਰਾ ਕੁਝ ਬਣਿਆ, ਹੋਰ ਐਵੇਂ ਥੋੜਾ ਬਣ ਜਾਂਦਾ ਕਿਤੇ। ਆ ਲੈ, ਆ ਫੜ, ਫੜ ਲਾ, ਤੱਤੀ ਆ ਇਹ। ਹੋਰ ਸੁਣਾ ਤੂੰ ਕਿਵੇਂ ਆ?
ਵਧੀਆ ਵੀ, ਮੀਟ ਤਾਂ ਬਹੁਤ ਸਵਾਦ ਬਣਾਇਆ।
ਤੇ ਹੋਰ ਮੈਂ ਪੁੱਛਿਆ, ਮੈਂ ਤਾਂ ਕਹਿੰਦਾ ਰੱਬ ਨੇ ਜੋ ਜੀ ਮੇਰੀ ਸੁਣੀ ਨਾ, ਸਭ ਦੀ ਸੁਣੇ।
ਹਾਂ।
ਜਿਵੇਂ ਕਹਿੰਦੇ ਹੁੰਦੇ ਰੱਬ ਨੇ ਦਿੱਤੀਆਂ ਗਾਜਰਾਂ ਤੇ ਵਿੱਚ ਹੀ ਰੰਬਾ ਰੱਖ, ਹੁਣ ਆਪਾਂ ਤਾਂ ਨਿੱਤ ਹੀ ਕਰਿਆ ਕਰਨਾ।
ਹੂੰ। ਅੱਛਾ ਯਾਰ।
ਹੂੰ, ਹੋਰ ਹੁਣ ਐਂ ਕਰ, ਇੱਕ ਦੋ ਨਾ ਮੋਟੇ ਮੋਟੇ ਜਿਹੇ ਪਾ ਲਾ, ਮੁੜ ਕੇ ਐਵੇਂ ਤੇਰੀ ਭਰਜਾਈ ਆ ਗਈ ਨਾ, ਫੇਰ ਜਨਾਨੀਆਂ ਬੋਲਣ ਲੱਗ ਜਾਂਦੀਆਂ।
ਹਾਂ। ਅੱਛਾ,
ਆਪਾਂ ਹੁਣ ਕਲੇਸ਼ ਥੋੜਾ ਪਾਉਣਾ, ਮਸਾਂ ਕੰਮ ਲੋਟ ਆਇਆ, ਕਿਤੇ ਐਵੇਂ ਝੁੱਗਾ ਚੌੜ ਕਰਾ ਕੇ ਬੈਠ ਜਾਈਏ ਹਨਾ।
ਇਹ ਵੀ ਠੀਕ ਹੈ ਬਈ। ਹਾਂ, ਚੱਲ ਪਾ ਦੇ, ਇੱਕ ਪਾ ਦੇ।
ਤੇ ਇਸ ਕਰਕੇ ਬਈ ਆ ਪਾਲਾ ਬਸ, ਤੂੰ ਆਪੇ ਪਾਲਾ ਦੇ ਸਾਨੂੰ, ਪਾਲਾ ਪਾਲਾ।
ਉਹ ਬਸ ਪਾ ਦੇ ਤੂੰ ਚੱਲ।
ਬਾਕੀ ਐ ਮੈਂ 2:30 ਵਜੇ ਤੱਕ ਨਾ ਘਰੇ ਹੁੰਦਾ ਇਕੱਲਾ ਹੀ, ਜਦੋਂ ਮਰਜ਼ੀ ਆ ਜਾ ਕਰ।
ਅੱਛਾ, ਚੱਲ ਠੀਕ।
ਕਦੇ ਮੀਟ ਬਣਾ ਲਿਆ ਯਾਰ, ਕਦੇ ਮੱਛੀ ਬਣਾ ਲਈ, ਕਦੇ ਭੁਰਜੀ ਬਣਾ ਲਈ, ਕਦੇ ਜੋ ਮਰਜ਼ੀ ਆਦਾ ਆਪਣਾ ਸਿਸਟਮ ਲੋਟ ਆਇਆ, ਜਿਵੇਂ ਹਾਂ, ਖਾਣ ਪੀਣ ਦਾ ਨਜ਼ਾਰਾ ਲੈਣਾ ਤਾਂ ਜ਼ਿੰਦਗੀ ਐਂ ਜਿਉਣੀ ਹੈ।
ਹੂੰ ਹੂੰ ਹੂੰ। ਆਹੋ, ਕੁਛ ਮਰਜ਼ੀ ਬਣਾ ਲਿਆ, ਆਪਦਾ ਮਰਜ਼ੀ ਹੈ। ਹਾਂ, ਠੀਕ, ਚੰਗਾ,
ਹੈਂ, ਜਦੋਂ ਮਰਜ਼ੀ ਆਇਆ ਕਰ, ਕੋਈ ਗੱਲ ਨਹੀਂ। 10 ਵਜੇ ਤੋਂ ਲੈ ਕੇ 2:30 ਵਜੇ ਤੱਕ ਬਸ ਆਪ ਐਸੇ ਕੰਮ ਤੇ ਹੁੰਦੇ ਆਪਾਂ।
ਚੱਲ ਠੀਕ ਹੈ ਫਿਰ ਕੋਈ ਨਹੀਂ, ਬਸ।
ਲਿਆਵਾ ਇੱਕ ਤਾਂ ਹੋਰ ਲੜਾ, ਉਹ ਲਾ ਲਾ।
ਨਹੀਂ ਨਹੀਂ, ਬਸ ਬਸ, ਚੰਗਾ।
ਚੱਲ ਠੀਕ ਹੈ, ਚੰਗਾ। ਹਾਂ, ਉਹ ਰੱਬ ਨੇ ਗਾਜਰਾਂ ਦਿੱਤੀਆਂ ਤੇ ਰੰਬਾ ਵਿੱਚ ਚੱਲੂਗਾ। ਉਹ ਰੱਬ ਨੇ ਗਾਜਰਾਂ।
ਸਤਿ ਸ਼੍ਰੀ ਅਕਾਲ ਭਰਜਾਈ।
ਅੱਛਾ ਜੀ।
ਹੋਰ ਠੀਕ ਹੋ ਜੀ?
ਹਾਂਜੀ, ਠੀਕ, ਵਧੀਆ ਭਾਜੀ, ਸ਼ੁਕਰ ਹੈ ਤੁਸੀਂ ਵੀ ਸਾਡੇ ਘਰੇ ਆਏ।
ਹਾਂ, ਉਹ ਕੁਲਦੀਪ ਨੇ ਫੋਨ ਕਰਤਾ ਸੀ, ਮੈਂ ਕਿਹਾ 10 ਮਿੰਟ ਕੁਲਦੀਪ ਕੋਲੇ ਜਾ ਆਈਏ।
ਅੱਛਾ ਅੱਛਾ। ਅੱਛਾ ਅੱਛਾ, ਠੀਕ ਹੈ ਜੀ।
ਭਰਜਾਈ, ਮੈਂ ਸੁਣਿਆ ਵੀ ਤੁਹਾਨੂੰ ਜੌਬ ਮਿਲ ਗਈ ਹੈ ਨਾ ਉੱਥੇ ਸ਼ਹਿਰ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਸ਼ਹਿਰ ਹੀ ਹੈ।
ਚੱਲ ਬਹੁਤ ਚੰਗੀ ਗੱਲ ਹੈ, ਚੱਲ ਮਹਾਰਾਜ ਭਲਾ ਕਰੇ।
ਹਾਂਜੀ। ਹਾਂਜੀ, ਹੋਰ ਬਾਈ ਜੀ?
ਬਸ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ।
ਕਿਵੇਂ ਹੋ?
ਠੀਕ ਹੈ।
ਮੈਨੂੰ ਲੱਗਦਾ ਅੱਜ ਤੁਸੀਂ ਫੇਰ ਟਾਈਮ ਨਾਲ ਹੀ ਪੈਗ ਲਾ ਲਿਆ।
ਉਹ ਕਮਲ ਪਤਾ ਕੀ ਆ, ਉਹ ਮਿੰਟੂ ਆ ਗਿਆ ਸੀਗਾ, ਮੈਂ ਕਿਹਾ ਚੱਲ ਮੀਟ ਬਣਾਇਆ, ਫੋਨ ਕਰਤਾ ਮੈਂ ਤੇ ਉਹ ਮਾੜਾ ਮਾੜਾ ਲਾ ਲਿਆ, ਫਿਰ ਘਰੇ ਆਏ ਬੰਦੇ ਦੀ ਇੱਜ਼ਤ ਤਾਂ ਕਰਨੀ ਪੈਂਦੀ ਹੈ।
ਉਹ ਤਾਂ ਮੈਂ ਮੰਨਦੀ ਹਾਂ, ਪਰ ਤੁਹਾਡੀ ਆਹੀ ਗੱਲ ਮਾੜੀ ਹੈ।
ਉਹ ਕੋਈ ਨਹੀਂ ਫਿਰ,
ਤੁਸੀਂ ਨਾ ਤੁਹਾਡਾ ਟਾਈਮ ਹੀ ਨਹੀਂ ਕੋਈ।
ਨਹੀਂ ਨਹੀਂ, ਟਾਈਮ ਦੀ ਤਾਂ ਕੋਈ ਗੱਲ ਨਹੀਂ। ਉਹ ਉਹ ਪਤਾ ਕੀ ਆ, ਮਿੰਟੂ ਨਾ ਉਹ ਹਿੱਲ ਗਿਆ ਵੇਖ ਕੇ ਸਾਰਾ ਕੁਝ ਹੀ। ਕਹਿੰਦਾ ਯਾਰ ਕੀ ਪੱਖੇ, ਕੀ ਕੂਲਰ ਹੈ, ਕੀ ਪਲਾਸਟਰ ਕਰਾ ਲਿਆ, ਕਹਿੰਦਾ ਤੇਰੀ ਤਾਂ ਬੱਲੇ ਬੱਲੇ ਹੈ, ਤੇ ਆਪਾਂ ਤਾਂ ਫਿਰ ਤੇਰੀਆਂ ਸਿਫਤਾਂ ਦੇ ਪੁਲ ਬੰਨ੍ਹਤੇ। ਮੈਂ ਕਿਹਾ ਬਈ ਉਹਨੂੰ ਨੌਕਰੀ ਮਿਲ ਗਈ ਤੇ ਉਸੇ ਦੀ ਸਾਰੀ ਕਰਾਮਾਤ ਹੈ, ਉਹੀ ਕੰਮ ਕਰਦੀ, ਆਪਾਂ ਤਾਂ ਵੀ ਐਸ਼ ਕਰਨ ਵਾਲੇ ਆ। ਤੇ ਉਹ
ਨਾ ਜ਼ਿਆਦਾ ਵੀ ਨਾ ਸਿਫਤਾਂ ਕਰਿਆ ਕਰੋ, ਐਵੇਂ ਲੋਕੀ ਮੁੜ ਕੇ ਨਾ ਹੌਕਾ ਲੈ ਜਾਂਦੇ ਆ।
ਉਹ ਨਹੀਂ ਨਹੀਂ, ਹੌਂਕਾ ਕਿਵੇਂ ਲੈ ਜਾਣਗੇ, ਲੈ ਜਾਣ ਤਾਂ ਲੈ ਜਾਣ, ਜਿਹੜਾ ਆਪਣਾ ਕਾਰੋਬਾਰ ਚੱਲਦਾ ਉਹ ਤਾਂ ਐਂ ਚੱਲੀ ਜਾਣਾ ਨਾ। ਤੂੰ ਐਂ ਕਰ, ਰੋਟੀ ਲਿਆਂਦੀ ਹੈ ਨਾ? ਤੂੰ ਕਹਿੰਦੀ ਸੀ ਮੈਂ ਢਾਬੇ ਤੇ ਲੈ।
ਤੁਸੀਂ ਮੈਨੂੰ ਐਂ ਦੱਸੋ, ਸਬਜ਼ੀ ਬਣਾ ਲਈ?
ਸਬਜ਼ੀ ਤਾਂ ਬਣਾ ਲਈ, ਮੀਟ ਬਹੁਤ ਸਵਾਦ ਬਣਿਆ ਹੈ, ਆਪਾਂ ਇਕੱਠੇ ਖਾਣੇ, ਲੈ ਕੱਢ।
ਰੋਟੀ ਤਾਂ ਮੈਂ ਭੁੱਲਿਆ ਹੀ, ਗਰਮੀ ਬਹੁਤ ਜ਼ਿਆਦਾ ਸੀ।
ਓ ਚਲ ਮੈਂ ਬਣਾ ਲੈਣਾ ਰੋਟੀ।
ਤੇ ਸਬਜ਼ੀ ਤੁਸੀਂ ਬਣਾ ਰੱਖੀ ਹੈ, ਰੋਟੀ ਮੈਂ ਹੁਣ ਦੋ ਫੁਲਕੇ ਲਾ ਲੈਣੀ ਆ, ਫਿਰ ਆਪਾਂ ਇਕੱਠੇ ਖਾਣੇ।
ਮੈਂ ਬਣਾ ਲੈਣਾ, ਕੋਈ ਗੱਲ ਨੀ।
ਬਸ ਤੁਸੀਂ ਬੈਠੋ, ਤੁਸੀਂ ਬੈਠੋ, ਮੈਂ ਹੁਣ ਬਣਾ ਲੈਂਦੀ ਆ।
ਉਹ ਚੱਕੀ ਆਈ ਹੋਏਗੀ। ਚੰਗੀ ਹੈ ਵਿਚਾਰੀ। ਨਹੀਂ ਨਹੀਂ, ਕਹਿਣਾ ਪਊ, ਚੰਗੀ ਹੈ। ਲਦਣ ਕੰਮ ਕਰਕੇ ਆਈ ਹੈ, ਹੁਣ ਵਿਚਾਰੀ ਰੋਟੀ ਵੀ ਬਣਾਊਗੀ, ਕਿੱਥੇ ਦੇਣ ਦੇਵਾਂਗਾ ਯਾਰ ਇਹਦਾ। ਬਹੁਤ ਚੰਗੀ ਹੈ ਵਿਚਾਰੀ।
ਯਾਰ ਮਿੰਟੂ, ਕੁਲਦੀਪ ਪਹਿਲਾਂ ਤਾਂ ਆਪਾਂ ਨੂੰ ਕਦੇ ਕਦਾਈ ਮਿਲ ਮੁਲ ਜਾਂਦਾ ਹੁੰਦਾ ਸੀ, ਉਹ ਹੁਣ ਤਾਂ ਵਾਹਵਾ ਦਿਨ ਹੋ ਗਏ ਯਾਰ ਮਿਲਿਆ ਹੀ ਨਹੀਂ ਕਦੇ, ਪਤਾ ਨਹੀਂ ਕਿੱਥੇ ਰਹਿਣ ਲੱਗ ਗਿਆ।
ਹੂੰ। ਉਹ ਕੁਲਦੀਪ ਦੀਆਂ ਤਾਂ ਬਈ ਕਿਆ ਹੀ ਬਾਤ ਹੈ। ਮੈਂ ਗਿਆ ਸੀ ਉਹਦੇ ਘਰੇ, ਉਹਦਾ ਪੂਰਾ ਸੈੱਟ ਆ ਬਈ।
ਅੱਛਾ, ਉਹ ਸੈੱਟ ਕਾਹਦੇ ਨਾਲ ਹੋ ਗਿਆ ਯਾਰ, ਕੰਮ ਨਹੀਂ ਧੰਦਾ ਨਹੀਂ ਕਰਦਾ ਸੀ ਉਹ।
ਮੈਨੂੰ ਲੱਗਦਾ ਵੀ ਤੈਨੂੰ ਪੂਰੀ ਗੱਲ ਦਾ ਪਤਾ ਨਹੀਂ।
ਪੂਰੀ ਗੱਲ?
ਉਹਦੇ ਘਰ ਵਾਲੀ ਨੂੰ ਸ਼ਹਿਰ 'ਚ ਨੌਕਰੀ ਮਿਲ ਗਈ।
ਸ਼ਹਿਰ 'ਚ ਨੌਕਰੀ ਮਿਲ ਗਈ?
ਹਾਂ।
ਉਹ ਯਾਰ ਉੱਥੇ ਤਾਂ ਲੋਕਾਂ ਦੀ ਆਪਦੀ ਰੋਟੀ ਨਹੀਂ ਪੂਰੀ ਆਉਂਦੀ, ਤੇ ਇਹਨਾਂ ਨੂੰ ਇਹੋ ਜਿਹਾ ਕਿਹੜਾ ਕੰਮ ਮਿਲ ਗਿਆ?
ਇਹ ਤਾਂ ਨਹੀਂ ਬਈ ਪਤਾ, ਪਰ ਉਹ ਪੂਰੇ ਸੈੱਟ ਹੈ।
ਚਲੋ ਠੀਕ ਆ, ਦੇਖਦਾ ਫਿਰ ਮੈਂ ਵੀ ਮਿਲਦਾ ਕੁਲਦੀਪ ਨੂੰ ਕਿਸੇ ਦਿਨ।
ਹੂੰ।
ਆਪਣਾ ਯਾਰ ਆ ਯਾਰ ਫਿਰ ਵੀ, ਤੇ ਨਾਲੇ ਉਹਨੂੰ ਪੁੱਛ ਲੈਨੇ ਆ ਵੀ ਭਾਈ ਕਿਹੜੀ ਗਿੱਦੜ ਸਿੰਘੀ ਤੇਰੇ ਹੱਥ ਲੱਗੀ ਐ।
ਹਾਂ। ਹਾਂ, ਚੱਲ ਠੀਕ ਹੈ, ਚੰਗਾ ਚੰਗਾ ਬਈ।
ਚੰਗਾ ਫਿਰ ਮੈਂ ਚੱਲਦਾ। ਓਕੇ।
ਲੈ ਵੀ ਸਾਵਣ ਸਿਆਂ।
ਹੋਰ ਸੁਣਾ ਵੀ ਕੁਲਦੀਪ ਸਿੰਘ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਕਿਰਪਾ ਰੱਬ ਦੀ ਪੂਰੀ।
ਤੇ ਮੈਂ ਸੁਣਿਆ ਭਰਜਾਈ ਨੌਕਰੀ ਕਰਨ ਲੱਗ ਗਈ ਸ਼ਹਿਰ।
ਹੋਰ ਤਾਂ ਹੀ ਤਾਂ ਰੌਣਕ ਮੇਲਾ ਲਾ ਲਈਦਾ।
ਪਰ ਕੁਲਦੀਪ ਸਿੰਘ, ਮੈਂ ਰੋਜ਼ ਸ਼ਹਿਰ ਰਹਿਣਾ ਤੇ ਸ਼ਹਿਰ ਦੇ ਹਾਲਾਤ ਬਹੁਤ ਮਾੜੇ ਆ, ਤੇ ਮੈਨੂੰ ਪਤਾ ਹੈ।
ਉਹ ਨਹੀਂ ਨਹੀਂ ਸਾਵਣ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਬਾਕੀ ਇਹ ਗੱਲ ਆ ਵੀ ਮੈਨੂੰ ਨਾ ਕਮਲ ਤੇ ਮਾਣ ਆ, ਉਹ ਇਹੋ ਜਿਹੀ ਨਹੀਂ ਹੈ। ਮੈਨੂੰ ਪਤਾ ਸ਼ਹਿਰ ਦੇ ਹਾਲਾਤ ਮਾੜੇ ਆ, ਬਹੁਤ ਕੁਝ ਹੋਈ ਜਾਂਦਾ, ਪਰ ਉਹ ਵਧੀਆ ਸਿਆਣੀ ਆ।
ਉਹ ਭਰਜਾਈ ਦਾ ਮੈਨੂੰ ਵੀ ਪਤਾ ਹੈ, ਪਰ ਫਿਰ ਵੀ ਕੁਲਦੀਪ ਸਿੰਘ ਇੰਨਾ ਵੇਸਲਾ ਨਹੀਂ ਹੋਈਦਾ, ਥੋੜਾ ਜਿਹਾ ਧਿਆਨ ਰੱਖੀ।
ਉਹ ਨਹੀਂ ਨਹੀਂ ਸਾਹਮਣੇ, ਇਹੋ ਜਿਹੀ ਕੋਈ ਗੱਲ ਨਹੀਂ। ਦੇਖ ਲਾ ਨਜ਼ਾਰਾ ਲੈ, ਟੈਨਸ਼ਨ ਕਾਹਦੇ ਲਈ ਬੈਠਾ।
ਚੱਲ ਭਰਾਵਾ, ਮੇਰਾ ਤਾਂ ਕਹਿਣਾ ਫਰਜ਼ ਸੀ, ਮੈਂ ਕਿਹਾ ਭਰਾ ਨੂੰ ਦੱਸ ਦਈਏ, ਬਾਕੀ ਤੇਰੀ ਮਰਜ਼ੀ ਹੈ।
ਉਹ ਤਾਂ ਤੇਰੀ ਗੱਲ ਠੀਕ ਹੈ, ਪਰ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ। ਚੱਲ ਫਿਰ ਵੀ ਜੇ ਤੂੰ ਕਹਿੰਦਾ ਨਾ, ਤੂੰ ਭਰਾ, ਤੂੰ ਗਲਤ ਰਾਏ ਤਾਂ ਨਹੀਂ ਦਿੰਦਾ।
ਆ ਬਿਲਕੁਲ ਬਿਲਕੁਲ, ਆਪਾਂ
ਹਾਂ, ਜੇ ਤੂੰ ਕਹਿੰਦਾ ਤਾਂ ਕੋਈ ਗੱਲ ਨਹੀਂ, ਮੈਂ ਰੱਖ ਲੂੰਗਾ ਖਿਆਲ ਮਾੜਾ ਜਿਹਾ। ਕਿਉਂਕਿ
ਤਾਂ ਕਦੇ ਵੀ ਕਿਸੇ ਨੂੰ ਗਲਤ ਰਾਏ ਨਹੀਂ ਦਿੱਤੀ ਕੁਲਦੀਪ ਸਿੰਘ, ਤੂੰ ਤਾਂ ਫੇਰ ਵੀ ਮੇਰਾ ਜਿਗਰੀ ਯਾਰ ਹੈ।
ਹਾਂ।
ਯਾਰ ਸਾਵਣ, ਤੂੰ ਗੱਲ ਜੀ ਕਰਕੇ ਨਾ ਮੇਰੇ ਦਿਮਾਗ ਤੇ ਬੋਝ ਜਿਹਾ ਪਾਤਾ। ਹੁਣ ਮੈਨੂੰ ਇਸ ਗੱਲ ਤੇ ਗੌਰ ਕਰਨੀ ਚਾਹੀਦੀ ਹੈ।
ਦੇਖ ਭਰਾ, ਆਪਾਂ ਕਦੇ ਗੱਲ ਕੋਈ ਦਿਲ 'ਚ ਨਹੀਂ ਰੱਖੀ। ਜਿਹੜੀ ਗੱਲ ਸੀ ਉਹ ਆਪਾਂ ਤੈਨੂੰ ਕਹਿਤੀ। ਹੁਣ ਗਾਂਹ ਗੱਲ ਤੇ ਗੌਰ ਕਰਨੀ, ਇਹ ਤਾਂ ਮਿੱਤਰਾ ਤੇਰੀ ਮਰਜ਼ੀ ਹੈ।
ਨਹੀਂ, ਠੀਕ ਆ, ਮੈਂ ਇਸ ਗੱਲ ਤੇ ਜ਼ਰੂਰ ਗੌਰ ਕਰੂੰ।
ਹਾਂ।
ਕਿਉਂਕਿ ਤੂੰ ਭਰਾ ਯਾਰ, ਤੂੰ ਕਿਹੜਾ ਆਪਣਾ ਮਾੜਾ ਸੋਚਦਾ।
ਬਿਲਕੁਲ ਬਿਲਕੁਲ।
ਹੈਂ? ਚੱਲ ਆ ਫਿਰ ਚੱਲੀਏ ਫਿਰ।
ਵਾਹ।
ਯਾਰ, ਸਾਵਨ ਨੇ ਗੱਲ ਜੀ ਕਰਕੇ ਨਾ ਮੈਨੂੰ ਦੁਵਿਧਾ ਚ ਪਾਤਾ। ਹੁਣ ਮੈਨੂੰ ਸਮਝ ਨਹੀਂ ਆਉਂਦੀ ਕਿ ਮੈਂ ਕਮਲ ਨਾਲ ਗੱਲ ਕਰਾਂ ਜਾਂ ਨਾ ਕਰਾਂ। ਯਾਰ, ਵਿਚਾਰੀ ਕੰਮ ਕਰਦੀ ਹੈ, ਤੈਨੂੰ ਬੈਠੇ ਨੂੰ ਲਿਆ ਕੇ ਦਿੰਦੀ ਹੈ, ਤੂੰ ਸ਼ੱਕ ਕਰਦਾ ਉੱਤੇ? ਇੰਨੀ ਕਾਹਲੀ ਕਰਨ ਦੀ ਵੀ ਲੋੜ ਨਹੀਂ, ਹੋ ਸਕਦਾ ਕੋਈ ਗੱਲ ਨਾ ਹੀ ਹੋਵੇ। ਜੋ ਸਾਵਨ ਕਹਿੰਦਾ ਸੀ ਉਹ ਗੱਲ ਵੀ ਤਾਂ ਠੀਕ ਹੋ ਸਕਦੀ ਹੈ, ਕਿਉਂਕਿ ਮੈਨੂੰ ਵੀ ਤਾਂ ਪਤਾ ਹੀ ਹੈ ਵੀ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ। ਇੰਨੀਆਂ ਵੀ ਖੁੱਲੀਆਂ ਲਗਾਮਾਂ ਨਹੀਂ ਛੱਡਣੀਆਂ ਚਾਹੀਦੀਆਂ ਜਨਾਨੀ ਦੀਆਂ। ਦੋਨੇ ਗੱਲਾਂ ਹੀ ਠੀਕ ਹੈ, ਨਿਗਾਹ ਤਾਂ ਰੱਖਣੀ ਚਾਹੀਦੀ ਹੈ ਇੱਕ ਵਾਰ ਕੰਮ ਤੇ। ਹੋਰ ਹੀ ਚੱਕਰ ਦੇ ਚ ਪੈ ਗਿਆ ਮੈਂ ਤਾਂ।
ਉਹ ਅੱਜ ਤਾਂ ਗਰਮੀ ਬਾਹਲੀ ਹੈ। ਕੁਲਦੀਪ ਨੂੰ ਕਹਿੰਨੀ ਆ ਸਕੰਜਵੀ ਬਣਾ ਜਲਦੀ ਜਲਦੀ। ਓਹੋ ਕੁਲਦੀਪ, ਅੱਜ ਤਾਂ ਬਾਹਲੀ ਗਰਮੀ ਹੈ, ਮੈਂ ਤਾਂ ਮਰ ਗਈ ਗਰਮੀ ਨਾਲ।
ਗਰਮੀ ਤਾਂ ਮੇਰੇ ਅੰਦਰ ਵੀ ਬਹੁਤ ਹੋਈ ਪਈ ਹੈ।
ਕਿਉਂ? ਮੈਂ ਕੁਛ ਸਮਝੀ ਨਹੀਂ।
ਜਿਵੇਂ ਮੈਨੂੰ ਸਮਝ ਆ ਗਈ, ਹੌਲੀ ਹੌਲੀ ਤੈਨੂੰ ਵੀ ਆ ਜਾਊ।
ਕੁਲਦੀਪ, ਮੈਂ ਕੁਛ ਸਮਝੀ ਨਹੀਂ, ਅੱਜ ਤੁਸੀਂ ਉਖੜੀਆਂ ਉਖੜੀਆਂ ਹੀ ਗੱਲਾਂ ਕਿਉਂ ਕਰਦੇ ਹੋ?
ਜਦੋਂ ਬੰਦੇ ਦਾ ਮਨ ਉਖੜ ਜੇ ਨਾ, ਮੂੰਹ ਚੋਂ ਖੁਣੀਆਂ ਖੁਣੀਆਂ ਗੱਲਾਂ ਹੀ ਨਿਕਲਦੀਆਂ। ਉਹ ਤੂੰ ਨਿੰਬੂ ਪਾਣੀ ਪੀਣਾ ਸੀ?
ਹਾਂ, ਮੈਂ ਨਿੰਬੂ ਪਾਣੀ ਪੀਣਾ ਸੀ, ਸ਼ਿਕੰਜਵੀ।
ਉਹ ਕਮਲ, ਮੈਂ ਨਿੰਬੂ ਤਾਂ ਲਿਆਉਣੇ ਭੁੱਲ ਹੀ ਗਿਆ। ਜੇ ਕਵੇਂ ਤਾਂ ਮੈਂ ਲਿਆਵਾਂ ਜਾ ਕੇ?
ਨਹੀਂ, ਚਲੋ ਰਹਿਣ ਦਿਓ, ਮੈਂ ਫਰਿੱਜ ਚੋਂ ਠੰਡਾ ਪਾਣੀ ਪੀ ਲੈਣੀ ਹਾਂ। ਤੁਸੀਂ ਪੀਓਗੇ?
ਨਹੀਂ ਨਹੀਂ, ਮੈਂ ਨਹੀਂ ਪੀਣਾ ਪਾਣੀ।
ਚਲ ਬੈਠੋ ਤੁਸੀਂ।
ਮੇਰੇ ਖਿਆਲ 'ਚ ਤੈਨੂੰ ਕਮਲ ਨਾਲ ਇਸ ਤਰ੍ਹਾਂ ਗੱਲ ਨਹੀਂ ਕਰਨੀ ਚਾਹੀਦੀ। ਉਹ ਕਿੰਨਾ ਬਰਦਾਸ਼ਤ ਕਰ ਰਹੀ ਹੈ, ਕਿੰਨਾ ਕੰਮ ਕਰ ਰਹੀ ਹੈ, ਕਿੰਨੀ ਭੱਜ ਨੱਠ ਕਰ ਰਹੀ ਹੈ, ਤੂੰ ਫਿਰ ਵੀ। ਕੋਈ ਨਹੀਂ, ਬੋਲਣ ਦੀ ਲੋੜ ਨਹੀਂ, ਨਜ਼ਰ ਰੱਖਣੀ ਹੈ ਤਾਂ ਪਰਦੇ ਨਾਲ।
ਬਾਈ, ਨਿੱਤ ਸੂਟ ਨਵਾਂ ਪਾਉਂਦੀ ਆ, ਪਤਾ ਨੀ ਕਿੱਥੋਂ ਲਿਆਉਂਦੀ ਆ, ਨਿੱਤ ਹੀ ਬਦਲ ਬਦਲ ਹੀ ਪਾਇਆ ਹੁੰਦਾ ਇਹਦੇ।
ਪਤੰਦਰਾ, ਪਰਫਿਊਮ ਵੀ ਪਤਾ ਨਹੀਂ ਕਿਹੜੇ ਦੇਸ਼ੋਂ ਮੰਗਾਉਂਦੀ ਆ, ਦੂਰ ਦੂਰ ਤੱਕ ਮਹਿਕਾਂ ਆਉਂਦੀਆਂ।
ਇਹ ਭਾੜੂ ਯਾਰ ਅੱਗੇ ਤਾਂ ਮੋੜ ਤੇ ਛੱਡ ਜਾਂਦਾ ਸੀਗਾ, ਹੁਣ ਤਾਂ ਗੱਲ ਘਰ ਤੱਕ ਪਹੁੰਚ ਗਈ ਨਾ ਯਾਰ।
ਕੰਮ ਵਧਿਆ ਪਿਆ ਚਾਚਾ।
ਹਾਂ, ਦਾਲ ਚ ਕੁਝ ਕਾਲਾ ਯਾਰ।
ਹਾਂ।
ਚਲ ਆਪਾਂ ਕੀ ਲੈਣਾ, ਜਿਹੜਾ ਖਾਊ ਗਾਜਰਾਂ ਉਹਦੇ ਢਿੱਡ ਦੁਖੂਗਾ।
ਹਾਂ।
ਚਲੋ ਠੀਕ ਹੈ ਜੀ।
ਨਹੀਂ, ਆ ਜਾਓ, ਪਾਣੀ ਪੂਣੀ ਪੀ ਕੇ ਜਾਇਓ।
ਨਹੀਂ ਨਹੀਂ, ਮੈਂ ਚੱਲਦਾ।
ਨਹੀਂ ਨਹੀਂ, ਤੁਸੀਂ ਆਓ, ਨਾਲੇ ਮੇਰੇ ਹਸਬੰਡ ਨੂੰ ਮਿਲਾਨੀ ਹੈ ਮੈਂ ਤੁਹਾਨੂੰ।
ਚਲੋ।
ਆ ਜਾਓ।
ਠੀਕ ਹੈ।
ਆ ਜਾਓ, ਆ ਜਾਓ, ਆ ਜਾਓ। ਮਿਲੋ ਮੇਰੇ ਹਸਬੰਡ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਰਨਾ ਤਾਂ ਬਾਅਦ ਚ ਗੱਲ ਕਰਦਾ, ਪਹਿਲਾਂ ਤੂੰ ਦੱਸ ਵੀ ਬੰਦਾ ਕੌਣ ਹੈ ਇਹ?
ਬੰਦਾ ਕੌਣ ਹੈ? ਇਹ ਕੀ ਕਹਿ ਰਹੇ ਹੋ ਤੁਸੀਂ?
ਜੋ ਮੈਂ ਕਹਿ ਰਿਹਾ ਨਾ, ਸਮਝ ਤੂੰ ਵੀ ਰਹੀ ਹੈ। ਸਹੀ ਸਹੀ ਦੱਸ ਵੀ ਬੰਦਾ ਕੌਣ ਹੈ ਇਹ ਜਿਹਨੂੰ ਨਾਲ ਲਈ ਫਿਰਦੀ ਹੈ?
ਨਾ ਤੇਰੀ ਸੋਚ ਕੀ ਕਹਿੰਦੀ ਹੈ?
ਮੇਰੀ ਸੋਚ ਤਾਂ ਇਹੀ ਕਹਿੰਦੀ ਹੈ ਵੀ ਤੂੰ ਨੌਕਰੀ ਕਰਨ ਜਾਂਦੀ ਹੈ, ਬੰਦਾ ਤੈਨੂੰ ਘਰੇ ਛੱਡਣ ਆਇਆ ਹੈ, ਤੇ ਇਹਦਾ ਮਤਲਬ ਕੀ ਹੈ?
ਇਹ ਮੇਰੇ ਨਾਲ ਨੌਕਰੀ ਕਰਦਾ ਉੱਥੇ।
ਨੌਕਰੀ ਕਰਦਾ ਹੈ ਤਾਂ ਫਿਰ ਇਹਨੂੰ ਨਾਲ ਲੈ ਕੇ ਤੁਰੀ ਫਿਰਿਆ ਕਰ, ਹੈ?
ਇਹ ਕੀ ਮਤਲਬ ਹੋਇਆ ਤੇਰਾ? ਚੱਲ ਜੇ ਹਾਂ ਆ ਤਾਂ ਫਿਰ ਆਈ ਸਹੀ।
ਅੱਛਾ, ਐਂ ਤਾਂ ਐ ਸਹੀ, ਮਤਲਬ ਤੂੰ ਜੋ ਮਰਜ਼ੀ ਕਰੇਂਗੀ ਤੇ ਮੈਂ ਬੋਲਾਂ ਨਾ?
ਨਾ ਜੋ ਮਰਜ਼ੀ ਕਰਨ ਨੂੰ ਮੈਂ ਕੀ ਕਰਦੀ ਫਿਰਦੀ ਐ? ਤੂੰ ਸਾਰਾ ਦਿਨ ਦਾਰੂ ਪੀ ਕੇ ਮੰਜੇ ਤੇ ਪਿਆ ਰਹਿਣਾ ਹੈ ਤੇ ਮੈਂ ਕੰਮ ਵੀ ਨਾ ਕਰਾਂ? ਕੰਮ ਮੈਂ ਕਰਦੀ ਐ, ਰੋਬ ਤੂੰ ਮਾਰਦਾ ਹੈ।
ਕੰਮ ਕਰਦੀ ਹੈ ਤੇ ਇਹਦਾ ਮਤਲਬ ਇਹ ਹੋ ਗਿਆ ਤੂੰ ਜੋ ਮਰਜ਼ੀ ਕਰੇ, ਜੋ ਤੇਰੇ ਮਨ ਚ ਆਉਂਦਾ ਤੂੰ ਉਹੀ ਕਰੇ ਤੇ ਗੈਰ ਬੰਦੇ ਨਾਲ ਤੁਰੀ ਫਿਰੀ ਹੈ।
ਗੈਰ ਬੰਦੇ ਦਾ ਕੀ ਮਤਲਬ ਹੋਇਆ ਹੈ? ਜੇ ਕੋਈ ਬੰਦਾ ਆਉਂਦਾ ਜਾਂਦਾ ਤਾਂ ਨਾਲ ਕੰਮ ਕਰਦੇ ਐ, ਉਹ ਗਲਤ ਹੋ ਸਕਦਾ ਹੈ?
ਮੇਰਾ ਦਿਮਾਗ ਤਾਂ ਇਹੀ ਕਹਿੰਦਾ, ਮੈਂ ਲੋਕਾਂ ਦੀਆਂ ਗੱਲਾਂ ਸੁਣਦਾ।
ਮੈਂ ਸੋਚ ਵੀ ਨਹੀਂ ਸਕਦੀ ਸੀ ਤੇਰੀ ਐਡੀ ਘਟੀਆ ਸੋਚ ਹੋਊਗੀ।
ਲੋਕੀ ਗੱਲਾਂ ਕਰਦੇ, ਮੈਨੂੰ ਸੁਣਨੀਆਂ ਪੈਂਦੀਆਂ।
ਇਹਨੂੰ ਮੈਂ ਭਰਾ ਕਹਿੰਨੀ ਐ। ਦੱਸ ਵੀਰੇ ਇਹਨੂੰ ਸਾਰਾ ਕੁਝ।
ਬਾਈ, ਤੈਨੂੰ ਮੈਂ ਦੱਸਦਾ ਸਾਰੀ ਗੱਲ। ਅਸੀਂ ਦੋਨੇ ਇੱਕ ਥਾਂ ਹੀ ਕੰਮ ਕਰਦੇ ਹਾਂ। ਮੇਰੇ ਮਾਲਕਾਂ ਦੇ ਕੰਮ ਕਰਦੀ ਹੈ ਭੈਣ। ਭੈਣ ਸਮਝਦਾ ਮੈਂ ਇਹਨੂੰ। ਸਾਡਾ ਰਿਸ਼ਤਾ ਭੈਣ ਭਰਾਵਾਂ ਵਾਲਾ। ਇਹ ਇਕੱਲੀ ਨਹੀਂ ਕੰਮ ਕਰਦੀ ਉੱਥੇ, ਸਾਡੇ ਦੂਸਰੇ ਕਾਰੋਬਾਰ 'ਚ ਵੀ ਜਿਹੜੇ ਸਾਡੇ ਹੈਗੇ ਕੰਮ ਚੱਲਦੇ ਆ, ਉੱਥੇ ਵੀ ਇਹਦੇ ਨਾਲ ਦੀਆਂ ਭੈਣਾਂ ਕੰਮ ਕਰਦੀਆਂ ਸਾਡੇ ਨਾਲ। ਮੇਰੇ ਮਾਲਕ ਬਾਹਰ ਰਹਿੰਦੇ ਆ, ਉਹਨਾਂ ਦੇ ਬਜ਼ੁਰਗ ਮਾਂ-ਬਾਪ ਆ ਇੱਥੇ। ਹੁਣ ਜਿਹੜੀ ਇਹ ਲੇਡੀਜ਼ ਆ, ਸਾਡੀ ਮਾਤਾ ਬਜ਼ੁਰਗ, ਉਹਨੂੰ ਤਾਂ ਇਹੀ ਸਾਂਭੂਗੀ। ਲੇਡੀਜ਼ ਨੂੰ ਇੱਕ ਲੇਡੀਜ਼ ਹੀ ਸਾਂਭ ਸਕਦੀ ਹੈ। ਇਹ ਬਜ਼ੁਰਗ ਮਾਤਾ ਨੂੰ ਇੰਨੇ ਚੰਗੇ ਤਰੀਕੇ ਨਾਲ ਸਾਂਭਿਆ ਇਹਨੇ ਕਿ ਉਹ ਇਹ ਤੋਂ ਖੁਸ਼ ਹੋ ਗਏ ਪੂਰੇ, ਤਾਂ ਹੀ ਇਹਨੂੰ ਆਪਦੀ ਧੀ ਸਮਝਦੇ ਆ ਉਹ। ਕਦੇ ਇਹਨੂੰ ਕਿਸੇ ਚੀਜ਼ ਦੀ ਤੋੜ ਨਹੀਂ ਹੋਣ ਦਿੱਤੀ ਉਹਨਾਂ ਨੇ। ਜਦੋਂ ਜਿਹੜੀ ਚੀਜ਼ ਉਹਨੂੰ ਚਾਹੀਦੀ ਆ, ਉਹਨਾਂ ਨੂੰ ਲੱਗਦਾ ਵੀ ਸਾਡੀ ਕੁੜੀ ਨੂੰ ਚਾਹੀਦੀ, ਜਿਹੜੀ ਆਪਦੀ ਧੀ ਨੂੰ ਚਾਹੀਦੀ ਚੀਜ਼, ਉਹ ਇਹ ਲੈ ਕੇ ਦਿੰਦੇ ਆ ਇਹਨੂੰ। ਸੋ ਆਪਣੀ ਸੋਚ ਨੂੰ ਬਦਲੋ। ਜੇਕਰ ਕੋਈ ਔਰਤ ਬਾਹਰ ਕੰਮ ਕਰਦੀ ਹੈ ਤਾਂ ਮਤਲਬ ਇਹ ਨਹੀਂ ਹੈਗਾਗਾ ਕਿ ਉਹ ਗਲਤ ਤੁਰੀ ਫਿਰਦੀ ਹੈ। ਇਸੇ ਮਾੜੀ ਸੋਚ ਕਰਕੇ ਸਾਡੀਆਂ ਧੀਆਂ ਭੈਣਾਂ ਦਾ ਬਾਹਰ ਨਿਕਲਣਾ ਔਖਾ ਹੋਇਆ ਪਿਆ ਤੇ ਉਹ ਬਾਹਰ ਨਿਕਲਣਾ ਮੁਨਾਸਬ ਵੀ ਨਹੀਂ ਸਮਝਦੀਆਂ।
ਮੈਨੂੰ ਮਾਫ ਕਰ ਦੇ ਯਾਰ, ਮੈਥੋਂ ਬਹੁਤ ਵੱਡੀ ਗਲਤੀ ਹੋ ਗਈ। ਕਮਲ ਦੇ ਨਾਲ ਨਾਲ ਮੈਂ ਤੇਰੇ ਤੇ ਵੀ ਸ਼ੱਕ ਕੀਤਾ।
ਕੋਈ ਗੱਲ ਨਹੀਂ, ਬੰਦਾ ਅਕਸਰ ਗਲਤੀ ਦਾ ਸ਼ਿਕਾਰ ਹੋ ਜਾਂਦਾ।
ਹਾਂ ਕਮਲ, ਮੈਂ ਤੇਰਾ ਗੁਨਾਹਗਾਰ ਹਾਂ। ਜੇ ਤੂੰ ਠੀਕ ਸਮਝੇ ਤਾਂ ਮੈਨੂੰ ਮਾਫ ਕਰ ਦੇ, ਹੈਂ।
ਤਾਂ ਕੋਈ ਗੱਲ ਨਹੀਂ, ਪਰ ਤੁਸੀਂ ਇਹ ਸੋਚੋ ਮੈਂ ਤੁਹਾਡੀ ਕਿੰਨੀ ਇੱਜ਼ਤ ਕਰਦੀ ਹਾਂ। ਮੈਂ ਅੱਜ ਤੱਕ ਤੈਨੂੰ ਕੋਈ ਲਾਂਭਾ ਦਵਾਇਆ?
ਨਹੀਂ।
ਮੈਂ ਤੁਹਾਡੀ ਇੰਨੀ ਇੱਜ਼ਤ ਕਰਦੀ ਹਾਂ, ਮੈਂ ਗਲਤੀ ਕਿਵੇਂ ਕਰ ਸਕਦੀ ਹਾਂ?
ਸਹੀ ਗੱਲ ਹੈ।
ਮੈਨੂੰ ਤਾਂ ਪਹਿਲਾਂ ਪਤਾ ਸੀ ਤੇਰੇ ਦਿਮਾਗ 'ਚ ਕੋਈ ਗੱਲ ਚੱਲਦੀ ਹੈ ਕਈ ਦਿਨਾਂ ਤੋਂ, ਪਰ ਤੁਸੀਂ ਇਹ ਗੱਲ ਮੇਰੇ ਨਾਲ ਬੈਠ ਕੇ ਪੁੱਛ ਲੈਂਦੇ ਨਾ ਮੇਰੇ ਤੋਂ।
ਚਲ ਕੋਈ ਗੱਲ ਨਹੀਂ, ਹੁਣ ਇੱਕ ਵਾਰੀ ਮੈਨੂੰ ਮਾਫ ਕਰ ਦੇ, ਹੈਂ। ਠੀਕ ਹੈ ਫਿਰ, ਹੈਂ।
ਕੋਈ ਗੱਲ ਨਹੀਂ।
ਚਾਹ ਪੀ ਕੇ ਜਾਣਾ ਹੈ।
ਜ਼ਰੂਰ ਪੀ ਕੇ ਜਾਵਾਂਗੇ।
ਬੈਠੋ ਪਲੀਜ਼।
ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ।
ਹਾਂ।